ਸਤਿ ਸ਼੍ਰੀ ਅਕਾਲ ਜੀ, ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਬਠਿੰਡਾ ਦੇ ਅੰਦਰ ਇੱਕ ਮੇਲਾ ਲੱਗਿਆ ਹੈ ਆਪਣਾ ਪਾਵਰ ਹਾਊਸ ਰੋਡ ਤੇ। ਅਸੀਂ ਤੁਹਾਨੂੰ ਦਿਖਾਵਾਂਗੇ, ਬਿਨਾਂ ਆਪਣਾ ਪਾਸਪੋਰਟ ਤੋਂ ਜਹਾਜ਼ ਤੇ ਵੀ ਤੁਹਾਨੂੰ ਆਪਣਾ ਹੂਟੇ ਦਵਾਵਾਂਗੇ। ਅਸੀਂ ਹੁਣ ਮੇਲੇ ਦੇ ਅੰਦਰ ਚੱਲਦੇ ਹਾਂ ਤੇ ਮੇਲਾ ਤੁਹਾਨੂੰ ਅਸੀਂ ਸਾਰਾ ਦਿਖਾਵਾਂਗੇ। ਮੇਲੇ ਦੇ ਅੰਦਰ ਸਭ ਤੋਂ ਪਹਿਲਾਂ ਜਦੋਂ ਤੁਸੀਂ ਆਓਗੇ ਤਾਂ ਸਭ ਤੋਂ ਪਹਿਲਾਂ ਤੁਸੀਂ ਬਹੁਤ ਹੀ ਸਸਤੀ ਟਿਕਟ ਲੈ ਕੇ ਇੱਕ ਇਸ ਮੇਲੇ ਦੇ ਅੰਦਰ ਸ਼ਿਰਕਤ ਕਰੋਗੇ। ਜਹਾਜ਼ ਦੇ ਵਿੱਚ ਪਹਿਲਾਂ ਤੁਸੀਂ ਆਪਣਾ ਚੜ੍ਹੋਗੇ, ਉਸ ਤੋਂ ਬਾਅਦ ਇਹ ਮੇਲੇ ਦੇ ਆਪਣਾ ਦਰਸ਼ਨ ਹੋਣਗੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਮੇਰੇ ਸਾਥੀ ਨੂੰ ਕਹੂੰਗਾ ਕਿ ਸਾਰਾ ਜਿਹੜਾ ਇੱਕ ਵਾਰੀ ਜਹਾਜ਼ ਦੇ ਸੀਨ ਜਿਹੜੇ ਹੈ ਉਹ ਆਪਣਾ ਦਿਖਾਉਣ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਵਾਰੀ ਪਹਿਲਾਂ ਜਹਾਜ਼ ਦੇ ਵਿੱਚ ਤੁਹਾਨੂੰ ਆਪਣਾ ਚੜ੍ਹਨਾ ਪਵੇਗਾ ਤੇ ਜਹਾਜ਼ ਤੇ ਚੜ੍ਹ ਕੇ ਤੁਸੀਂ ਮੇਲੇ ਦੇ ਵਿੱਚ ਲੈਂਡ ਕਰੋਗੇ। ਇਸ ਪਾਸੋਂ ਅਸੀਂ ਸਾਨੂੰ ਆਪਣਾ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਜਹਾਜ਼ ਦਾ ਪੂਰਾ ਤੁਹਾਨੂੰ ਆਪਣਾ ਇੰਜੋਏ ਜਿਹੜਾ ਹੈਗਾ, ਆਪਣਾ ਮੇਲੇ ਦੇ ਅੰਦਰ ਜਹਾਜ਼ ਦਾ ਜਿਹੜਾ ਆਨੰਦ ਹੈ ਉਹ ਆਵੇਗਾ ਅਤੇ ਉਸ ਤੋਂ ਬਾਅਦ ਤੁਸੀਂ ਆਪਣਾ ਮੇਲੇ ਦੇ ਵਿੱਚ ਲੈਂਡ ਕਰੋਗੇ। ਬਿਨਾਂ ਪਾਸਪੋਰਟ ਤੋਂ ਇਸ ਮੇਲੇ ਦੇ ਅੰਦਰ ਤੁਸੀਂ ਜਹਾਜ਼ ਤੇ ਆਓਗੇ ਤੇ ਜਹਾਜ਼ ਤੋਂ ਬਾਅਦ ਤੁਸੀਂ ਇਸ ਮੇਲੇ ਦੇ ਅੰਦਰ ਆਪਣਾ ਆਨੰਦ ਲਓਗੇ। ਅਸੀਂ ਇਸ ਨੂੰ ਦਿਖਾ ਰਹੇ ਸਾਰੀਆਂ ਤਸਵੀਰਾਂ, ਜਿੱਥੇ ਇਹ ਮੇਲਾ ਬਠਿੰਡਾ ਦੇ ਅੰਦਰ ਇੱਕ ਮੇਲਾ ਲੱਗਿਆ ਹੈ। ਸਾਡੇ ਨਾਲ ਇੱਥੇ ਕੁਝ ਲੋਕ ਵੀ ਨੇ। ਮੈਡਮ, ਸਤਿ ਸ਼੍ਰੀ ਅਕਾਲ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਮੇਲੇ 'ਚ ਆਏ ਹੋ, ਕਿੰਨਾ ਕੁ ਆਨੰਦ ਆ ਰਿਹਾ?
सर, हम लोग पंजाबी नहीं समझ पा रहे, आप क्या बोल रहे हैं?
मेले में आए हो, कितना भी आपका कितना भी आनंद आ रहा है?
हाँ जी।
ठीक लग रहा है, बढ़िया लग रहा है।
हाँ, अच्छा लगा है।
ਜਹਾਜ਼ ਤੇ ਆਏ ਹੋ, ਫਿਰ ਜਹਾਜ਼ ਤੇ ਤੁਸੀਂ ਤੇ ਫਿਰ ਇੱਧਰ ਆਏ ਮੇਲੇ 'ਚ, ਜਹਾਜ਼ ਪਰ ਆਏ ਹੋ ਮੇਲੇ ਤੇ?
हाँ, जहाज पे, जहाज पे आए।
ਪਾਸ ਨਹੀਂ, ਇੱਧਰ ਆਏ ਹੋ ਵੀ ਆਪਣਾ ਵੀ ਆਪਣਾ ਉਸਕੀ ਜ਼ਰੂਰਤ ਪਈ, ਪਾਸਪੋਰਟ ਕੀ ਕਿੰਨੀ ਜ਼ਰੂਰਤ ਪਈ?
नहीं, पासपोर्ट की जरूरत तो नहीं पड़ी।
हाँ, पासपोर्ट बाहर टिकट लगा है, पासपोर्ट तो नहीं लगा।
पायलट नहीं मिला है।
हैं?
पायलट अभी तक आया नहीं है, काफी डिले है फ्लाइट जो है। पासपोर्ट तो बन चुका है, पायलट नहीं आया अभी तक।
आनंद कितना आ रहा है मेले में आके?
हाँ, बढ़िया लगा, डेकोरेशन बढ़िया है।
ज्यादातर बच्चे नहीं जड़े वो अपना मोबाइल में ही भी आप रहते हैं। ऐसे मेले भी होने चाहिए, लगने चाहिए।
हाँ, अलग।
हाँ, लगने चाहिए बच्चों के लिए, ताकि बच्चे भी थोड़ा बाहर के बारे में जान पाए। होना चाहिए ऐसे।
ਬਿਲਕੁਲ ਜੀ, ਅਸੀਂ ਤੁਹਾਨੂੰ ਇਹ ਆਪਣਾ ਮੇਲੇ ਦੀਆਂ ਤਸਵੀਰਾਂ ਦਿਖਾਵਾਂਗੇ, ਜਿੱਥੇ ਇੱਕ ਮੇਲੇ ਦੇ ਅੰਦਰ ਬਿਨਾਂ ਧੌਣ ਦੇ ਉੱਤੋਂ, ਬਿਨਾਂ ਸਿਰ ਦੇ ਉੱਤੋਂ ਇਹ ਇੱਕ ਵਿਅਕਤੀ ਹੈ ਜਿਹੜਾ ਛਤਰੀ ਲੈ ਕੇ ਖੜਾ ਹੈ। ਅਸੀਂ ਤੁਹਾਨੂੰ ਇਹ ਸਾਰੀਆਂ ਇਹ ਸਾਰੀਆਂ ਜਿਹੜੀਆਂ ਤਸਵੀਰਾਂ ਨੇ, ਇਹਦੀ ਧੌਣ ਕਹਿੰਦੇ ਉਹਦੇ ਕੋਲੇ ਆ, ਦੇਖੋ ਉਸ ਕੋਲੇ, ਉਹਦੇ ਕੋਲੇ ਹੈ।
ਟਰੱਕ ਥੱਲੇ ਆ ਗਈ ਸੀ, ਅਲੱਗ ਅਲੱਗ ਹੋ ਗਈ।
ਅਲੱਗ ਅਲੱਗ ਕਿਵੇਂ ਹੋ ਗਈ?
ਉਹ ਅਲੱਗ ਟਰੱਕ ਥੱਲੇ ਆ ਗਈ ਸੀਗੀ, ਸਰੀਰ ਉਹਦੇ ਕੋਲ ਰਹਿ ਗਿਆ, ਗਰਦਨ ਇਹਦੇ ਕੋਲ ਆ ਗਈ।
ਇਹ ਕੌਣ ਹੈ ਵੈਸੇ?
ਇਹ ਵੀ ਮੁੰਡਾ ਹੀ ਹੈ, ਉਹ ਵੀ ਮੁੰਡਾ ਹੈ।
ਅੱਛਾ।
ਉਹਦੀ ਗਰਦਨ ਅਲੱਗ ਹੋ ਗਈ ਸੀਗੀ, ਇਸ ਕਰਕੇ ਇਹਦੇ ਕੋਲੇ ਆ ਗਈ।
ਬਿਲਕੁਲ ਜੀ, ਇਹ ਸਾਰੀਆਂ ਮੇਲੇ ਦੀਆਂ ਤਸਵੀਰਾਂ ਅਸੀਂ ਅ- ਅ- ਅਸੀਂ ਤੁਹਾਨੂੰ ਆਪ ਦਿਖਾ ਰਹੇ ਹਾਂ। ਇੱਥੇ ਮੇਲੇ ਦਾ ਆਨੰਦ ਲੈਣ ਦੇ ਵਿੱਚ ਲੋਕ ਆ ਰਹੇ ਨੇ। ਇੱਕ ਵਾਰੀ ਮੈਂ ਦਿਖਾਊਂਗਾ ਕਿ ਮੇਰੇ ਸਾਥੀ ਨੂੰ ਕਿ ਜਹਾਜ਼ ਨੂੰ ਦੂਰ ਤੋਂ ਦਿਖਾਉਣ, ਕਿ ਜਹਾਜ਼ ਜਿਹੜਾ ਉਹ ਲੰਬਾ ਦੂਰ ਤੱਕ ਦਿਖਾਉਣ, ਜਿੱਥੇ ਲੋਕਾਂ ਵੱਲੋਂ ਇਹ ਜਹਾਜ਼ ਹੁਣ ਆਪਣਾ ਲੈਂਡ ਹੋ ਚੁੱਕਿਆ ਤੇ ਮੇਲੇ ਦੇ ਅੰਦਰ ਲੋਕ ਆਉਣੇ ਸ਼ੁਰੂ ਹੋ ਗਏ ਨੇ। ਮੇਲੇ ਦੇ ਅੰਦਰ ਬਹੁਤ ਸਾਰੀਆਂ ਜਿਹੜੀਆਂ ਆਪਣਾ ਤਸਵੀਰਾਂ ਨੇ, ਜਿੱਥੀਆਂ ਇੱਥੇ ਝੂਲੇ ਲੱਗੇ ਨੇ, ਝੂਲਿਆਂ ਦੇ ਲਈ ਲੋਕਾਂ ਵੱਲੋਂ ਆਨੰਦ ਲਿਆ ਜਾ ਰਿਹਾ। ਉੱਥੇ ਨਾਲ ਨਾਲ ਇਸ ਮੇਲੇ ਦੇ ਵਿੱਚ ਬਹੁਤ ਸਾਰੇ ਆਪਣਾ ਕੱਪੜੇ ਨੇ ਵੀ ਆਪਣੇ ਖਰੀਦਣ ਮਿਲੇ, ਹੋਰ ਵੀ ਆਪਾਂ ਖਰੀਦ ਆਪਣਾ ਖਰੀਦਣ ਦੇ ਲਈ ਲੋਕ ਇੱਥੇ ਆ ਰਹੇ ਹਨ। ਮੇਲੇ ਦੇ ਵਿੱਚ ਅਸੀਂ ਹੋਰ ਵੀ ਇੱਥੇ ਲੋਕ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਇੱਥੇ ਆਪਣਾ ਕਿਸ ਤਰ੍ਹਾਂ ਲੱਗਿਆ। ਬਾਪੂ ਜੀ, ਸਤਿ ਸ਼੍ਰੀ ਅਕਾਲ। ਮੇਲੇ ਜਾਏ ਫਿਰ ਕਿੰਨਾ ਆਨੰਦ ਲੱਗਿਆ?
ਬਹੁਤ ਸੋਹਣਾ।
ਬਹੁਤ ਬਹੁਤ ਆਨੰਦ ਹੈ।
ਅੱਜ ਕੱਲ ਦੀ ਜਿਹੜੀ ਸਾਡੀ ਆਪਣਾ ਨੌਜਵਾਨ ਪੀੜ੍ਹੀ ਹੈ, ਉਹ ਜ਼ਿਆਦਾਤਰ ਮੋਬਾਈਲਾਂ 'ਚ ਹ- ਹੈਗੀ ਹੈ ਤੇ ਇਸ ਤਰ੍ਹਾਂ ਮੇਲੇ ਹੋਣੇ 'ਚ ਲੱਗਣੇ ਚਾਹੀਦੇ ਆ।
ਮੇਲਾ ਲੱਗਣਾ ਹੀ ਆ, ਮੋਬਾਇਲ ਤਾਂ ਬਿਮਾਰੀ ਦਾ ਘਰ ਆ। ਜਿਹੜੇ ਬੱਚੇ ਬਹਿੰਦੇ ਰਾਤ ਨੂੰ ਟੈਨਸ਼ਨ ਉਹ ਹੀ ਆਉਂਦੀ ਆ ਵੀ ਬਿਮਾਰ ਹੋ ਜਾਂਦੇ।
ਜਹਾਜ਼ ਤੇ ਆਏ ਹੋ ਫਿਰ?
ਹਾਂਜੀ।
ਪਹਿਲਾਂ ਜਹਾਜ਼ ਚੜ੍ਹੇ, ਫਿਰ ਉਤਰੇ?
ਹਾਂਜੀ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਜਹਾਜ਼ ਤੇ ਆਏ ਹੋ ਮੇਲੇ ਦੇ ਵਿੱਚ, ਬਿਨਾਂ ਪਾਸਪੋਰਟ ਤੋਂ ਮੇਲੇ ਦੇ ਵਿੱਚ ਤੁਸੀਂ ਆਏ ਜਹਾਜ਼ ਤੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਮਤਲਬ ਐਕਚੁਅਲੀ ਦੇ ਵਿੱਚ ਨਾ ਮੇਲੇ ਅੱਜ ਕੱਲ੍ਹ ਖਤਮ ਹੋ ਗਏ ਆ। ਇਹ ਮੇਲੇ ਲੱਗਣੇ ਚਾਹੀਦੇ ਆ, ਬਟ ਅੱਜ ਕੱਲ੍ਹ ਦੀ ਜਨਰੇਸ਼ਨ ਦੇਖ ਕੇ ਜਾਂ ਅੱਜ ਕੱਲ੍ਹ ਦੀ ਮੋਬਾਈਲ ਦਾ ਟ੍ਰੈਂਡ ਦੇਖ ਕੇ ਇਹ ਚੀਜ਼ਾਂ ਲੱਗਣੀਆਂ ਬੰਦ ਹੋ ਗਈਆਂ। ਜਿਸ ਤਰ੍ਹਾਂ ਪਹਿਲਾਂ ਵਿਸਾਖੀ ਦਾ ਮੇਲਾ, ਦੀਵਾਲੀ ਦਾ ਮੇਲਾ ਲੱਗਦੇ ਸੀਗੇ, ਉਹ ਬਹੁਤ ਘੱਟ ਗਏ ਆ। ਆ ਫਸਟ ਟਾਈਮ ਮੈਂ ਇੱਥੇ ਆਇਆ, ਇੰਜੋਏ ਕਰਦੇ ਆਪਣੇ ਬੱਚਿਆਂ ਦੇ ਨਾਲ ਆਏ ਆ, ਵਧੀਆ ਲੱਗਦਾ ਇੱਥੇ ਆ।
ਕੀ ਲੱਗਦਾ, ਇਸ ਤਰ੍ਹਾਂ ਦੇ ਮੇਲੇ ਹੋਣੇ ਚਾਹੀਦੇ ਬਈ?
ਹੋਣੇ ਚਾਹੀਦੇ, ਮੇਲੇ ਹੋਣੇ ਚਾਹੀਦੇ ਆ ਜੀ। ਜਿਸ ਤਰ੍ਹਾਂ ਅੱਜ ਕੱਲ੍ਹ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਹੈ ਨਾ, ਉਹਨਾਂ ਨੂੰ ਮਤਲਬ ਸਾਡਾ ਭਵਿੱਖ, ਸਾਡਾ ਪਿਛੋਕੜ ਸਾਨੂੰ ਦੱਸਣਾ ਚਾਹੀਦਾ।
ਬੱਚਿਆਂ ਨੂੰ ਲੈ ਕੇ ਆਓ ਨਾਲ ਫਿਰ।
ਹਾਂ- ਹਾਂਜੀ, ਬੱਚਿਆਂ ਨੂੰ ਲੈ ਕੇ ਆਏ, ਬਟ ਅੱਜ ਨਹੀਂ ਆਏ, ਕੱਲ ਆਏ ਸੀਗੇ ਬੱਚੇ ਮੇਰੇ ਨਾਲ, ਅੱਜ ਨਹੀਂ ਆਇਆ। ਅੱਜ ਦੁਬਾਰਾ ਵੱਡੀ ਬੇਟੀ ਸਕੂਲ ਗਈ ਸੀਗੀ, ਉਹਦਾ ਕਰਕੇ ਅੱਜ ਆਏ।
ਜਹਾਜ਼ ਦੀ ਫਿਰ ਆਪਣਾ ਵੀ ਲੋੜ ਪਈ ਅ, ਵੀ ਆਪਣਾ ਪਾਸਪੋਰਟ ਦੀ?
<laughs> ਨਹੀਂ ਜੀ, ਇਹ ਤੇ ਇਸ ਤਰ੍ਹਾਂ ਵਧੀਆ ਲੱਗਾ ਜਿਹਦੇ ਵਿੱਚੋਂ ਦੀ ਉਤਰ ਕੇ ਬੰਦਾ ਆਪਣਾ, ਬੱਚੇ ਸੈਲਫੀਆਂ ਲੈ ਰਹੇ ਸੀਗੇ, ਕੱਲ ਆਏ ਸੀ ਜਦ, ਤੇ ਵਧੀਆ ਲੱਗਾ ਉਹਨਾਂ ਨੂੰ ਇੱਥੇ ਆ ਕੇ।
ਨੌਜਵਾਨ ਪੀੜ੍ਹੀ ਹੈ, ਫਿਰ ਉਹ ਵੀ ਉਹਨੂੰ ਵੀ ਵੀ ਉਹਨੂੰ ਕੀ ਕਹਿਣਾ ਚਾਹੁੰਦੇ ਹੋ, ਜੇ ਵੀ ਇੱਥੇ ਆਉਣ ਮੇਲਿਆਂ ਦੇ ਵਿੱਚ ਜਾਂ ਉਹ ਫਿਰ ਮੋਬਾਈਲਾਂ 'ਚ ਬਿਜੀ ਨਹੀਂ ਜਾਂਦੇ?
ਸਰ, ਮੋਬਾਈਲਾਂ 'ਚ ਐਕਚੁਅਲੀ ਮੋਬਾਈਲ ਜਿਹੜੇ ਨੇ ਸਾਡੀ ਫੈਸਿਲਿਟੀ ਵਾਸਤੇ ਦਿੱਤੇ। ਅੱਜ ਕੱਲ੍ਹ ਜਿਹੜਾ ਮਤਲਬ ਮੋਬਾਈਲਾਂ ਦਾ ਜਿਹੜਾ ਨਾ ਦੁਰਉਪਯੋਗ ਜ਼ਿਆਦਾ ਹੋ ਰਿਹਾ, ਤੇ ਜੇ ਆਪਣੇ ਟਾਈਮ ਕੱਢ ਕੇ ਆਪਾਂ ਇੱਧਰ ਆਵਾਂਗੇ, ਜਿਸ ਤਰ੍ਹਾਂ ਪਹਿਲਾਂ ਮੋਬਾਈਲ ਨਹੀਂ ਸੀ ਹੁੰਦੇ, ਜਿਸ ਤਰ੍ਹਾਂ ਕੋਈ ਬੰਦਾ ਕੁਝ ਲਿਖਣ ਲੱਗ ਗਿਆ, ਉਹ ਕੀ ਆਪਣੇ ਕਿਤਾਬਾਂ, ਬੁੱਕ, ਵਧੀਆ ਰਾਈਟਰ ਬਣ ਜਾਂਦੇ ਸੀਗੇ, ਕਿਤਾਬਾਂ ਵਗੈਰਾ ਲਿਖਦੇ ਸੀ। ਅੱਜ ਕੱਲ੍ਹ ਉਹ ਚੀਜ਼ਾਂ ਨਿਕਲ ਗਈਆਂ ਕਿ ਮੋਬਾਈਲ ਮੋਬਾਈਲਾਂ ਸਮਝ ਸਮਝ ਰਿਹਾ ਮੈਂ ਮੈਂ ਹਾਂਜੀ।
ਕਿਤਾਬਾਂ ਦੀ ਗੱਲ ਕੀਤੀ ਹੈ। ਕਿਤਾਬਾਂ ਦੀ ਗੱਲ ਕੀਤੀ ਹੈ ਤੁਹਾਡੇ ਵੱਲੋਂ। ਅੱਜ ਕੱਲ ਸਾਡੇ ਘਰੇ ਕਿਤਾਬਾਂ ਕਿੰਨੀਆਂ ਹੈਗੀਆਂ ਨੇ ਜਿਹੜੀ ਅਸੀਂ ਆਪਾਂ ਬੱਚਿਆਂ ਨੂੰ ਕਹਿ ਸਕਦੇ?
ਬੱਚਿਆਂ ਨੂੰ ਸਰ ਅੱਜ ਕੱਲ੍ਹ ਤਾਂ ਜਿਹੜੇ ਮਾਸਟਰ ਨੇ, ਟੀਚਰ ਨੇ, ਸਕੂਲ ਹੀ ਅੱਜ ਕੱਲ੍ਹ ਮਤਲਬ ਸਕੂਲ ਦਾ ਕੰਮ ਹੀ ਮੋਬਾਈਲਾਂ ਤੇ ਲੱਗ ਗਿਆ ਹੁਣ ਅੱਜ ਕੱਲ੍ਹ, ਤੇ ਕਿਤਾਬਾਂ ਦਾ ਤੇ ਆਪ- ਮਤਲਬ ਆਪਾਂ ਕਹਿ ਦਈਏ ਵੀ ਜਿਲ- ਬਿਲਕੁਲ ਟ੍ਰੈਂਡ ਜਿਹੜਾ ਖਤਮ ਹੀ ਹੁੰਦਾ ਜਾ ਰਿਹਾ, ਤੇ ਮੋਬਾਈਲਾਂ ਤੇ ਹਰ ਇੱਕ ਚੀਜ਼ ਹਰ ਇੱਕ ਚੀਜ਼ ਦਾ ਆਪਾਂ ਆਪ- ਆਪਣੀਆਂ ਪੁਰਾਣੀਆਂ ਚੀਜ਼ਾਂ ਵੀ ਨਹੀਂ ਦੱਸ ਸਕਦੇ, ਕਿਉਂਕਿ ਅਸੀਂ ਵੀ ਮ- ਮਤਲਬ ਮੋਬਾਈਲਾਂ ਦੇ ਵਿੱਚ ਹੀ ਇੰਨੇ ਬਿਜੀ ਹੋ ਗਏ ਆ, ਨਹੀਂ ਨਿਕਲਦਾ ਕੋਈ।
ਅੱਜ ਕੱਲ ਦੇ ਬੱਚਿਆਂ ਨੂੰ ਪਤਾ ਹੈ ਵੀ ਜਿਹੜੀ ਜੇ ਆਪਾਂ ਕੀ ਮਧਾਣੀ ਜਾਂ ਜਾਂ ਆਪਾਂ ਗੱਲ ਕਰੀਏ ਚਾਟੀ, ਪਤਾ?
ਕਿਸ ਨਹੀਂ ਪਤਾ ਜੀ, ਨਹੀਂ ਨਹੀਂ ਪਤਾ ਬੱਚਿਆਂ ਨੂੰ ਉਹਨਾਂ ਦੇ ਬਾਰੇ ਬਿਲਕੁਲ ਨਹੀਂ ਪਤਾ। ਮਧਾਣੇ ਕਿਸ ਤਰ੍ਹਾਂ ਆਪਾਂ ਦੁੱਧ ਰਿੜਕਦੇ ਸੀਗੇ, ਕਿਸ ਤਰ੍ਹਾਂ ਆਪਾਂ ਮੱਖਣ ਕੱਢਦੇ ਸੀ, ਲੱਸੀ ਕੀ ਚੀਜ਼ ਹੁੰਦੀ ਹੈ, ਨਹੀਂ ਪਤਾ।
ਇਹ ਸਾਰਾ ਕੁਝ ਮੇਲਾ 'ਚ ਹੁਣ ਇਸ ਟਾਈਮ ਵੀ ਹੈਗਾ, ਪਤਾ ਲੱਗਦਾ ਲੋਕਾਂ ਨੂੰ ਮੇਲੇ ਜਾ ਕੇ?
ਇਹ ਇਹ ਸਰ ਮੇਲੇ ਦੇ ਵਿੱਚ ਚੱਕਰ ਇਹ ਆ ਵੀ ਮੇਲਾ ਹੁਣ ਅੱਜ ਕੱਲ੍ਹ ਜਿਸ ਤਰ੍ਹਾਂ ਨਵੀਆਂ ਚੀਜ਼ਾਂ ਆ ਗਈਆਂ ਨੇ, ਜਿਸ ਤਰ੍ਹਾਂ ਹੁਣ ਤੁਸੀਂ ਦੇਖੋਗੇ ਇੱਥੇ ਅਲੱਗ-ਅਲੱਗ ਦੁਕਾਨਾਂ ਲੱਗੀਆਂ ਹੋਈਆਂ, ਉਹਨਾਂ ਦੇ ਵਿੱਚ ਹੈ ਨਹੀਂ। ਜਿਸ ਤਰ੍ਹਾਂ ਹੁਣ ਪੁਰਾਣੀਆਂ ਚੀਜ਼ਾਂ ਉਹ ਬਾਈ ਬੈਕ ਸਾਈਡ ਤੇ ਪੁਰਾਣੀਆਂ ਚੀਜ਼ਾਂ ਇਸ ਤਰ੍ਹਾਂ ਅ, ਰੱਖਿਆ ਕੁਛ ਰਿੜਕ ਉਹ ਦੂਜਾ ਰਗੜਨ ਵਾਲਾ, ਜਿਸ ਤਰ੍ਹਾਂ ਆਪਾਂ ਕੁੱਟਣ ਵਾਲਾ ਲਾ ਲਓ, ਆਪਾਂ ਪਹਿਲਾਂ ਮਸਾਲੇ ਕੁੱਟਦੇ ਸੀਗੇ ਜਾਂ ਆਪਾਂ ਚਟਨੀ ਵਗੈਰਾ ਬਣਾਉਂਦੇ ਸੀ, ਉਹ ਚੀਜ਼ਾਂ ਉਹਦੇ ਸਮਾਨ ਵਿੱਚ ਵਾਸਤੇ ਵੀ।
ਘੋਟਾ, ਜਿਹਨੂੰ ਆਪਾਂ ਘੋਟਾ ਕਹਿੰਦੇ ਸੀ, ਉਹ ਵੀ ਹੈਗੇ।
ਘੋਟਾ ਕਹਿ ਦਿੰਦੇ ਜਾਂ ਲੂਣ ਘੋਟਣਾ ਕਹਿ ਦਿੰਦੇ ਪੰਜਾਬੀ।
ਲੂਣ ਘੋਟਾ ਕਹਿੰਦੇ ਸੀ, ਲੂਣ ਘੋਟਾ ਮਿਲਦਾ ਹੈ ਵੀ।
ਹਾਂਜੀ ਹਾਂਜੀ, ਉਹ ਹੈਗੇ ਨੇ।
ਬਿਲਕੁਲ ਜੀ, ਅਗਰ ਇਸ ਮੇਲੇ 'ਚ ਆਓਗੇ ਤਾਂ ਤੁਹਾਨੂੰ ਬਹੁਤ ਸਾਰਾ ਜਿਹੜਾ ਆਪਣੀ ਅ, ਇਹਦੇ ਨਾਲ ਵੀ ਆਪਣਾ ਜਿਹੜੀ ਪੁਰਾਣੀ ਵਿਰਾਸਤ ਆ, ਉਹ ਕਿਤੇ ਨਾ ਕਿਤੇ ਜ਼ਰੂਰ ਮਿਲ ਜੇਗੀ। ਸਾਡੇ ਨਾਲ ਮਾਤਾ ਜੀ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਹੈ ਬੇਟੇ।
ਜਹਾਜ਼ ਤੇ ਆਏ ਹੋ ਮਾਤਾ ਜੀ ਫਿਰ ਅੱਜ?
ਨਹੀਂ ਬੇਟੇ, ਜਾ ਤੇ ਨਹੀਂ, ਇੱਕ ਸਕੂਟਰੀ ਤੇ ਆਏ ਸੀ।
ਕਿਵੇਂ ਲੱਗਿਆ ਮੇਲਾ ਫਿਰ? ਮੇਲਾ ਕਿਵੇਂ ਲੱਗਿਆ?
ਬਹੁਤ ਵਧੀਆ।
ਇਸ ਤਰ੍ਹਾਂ ਦੇ ਮੇਲੇ ਅੱਜ ਕੱਲ੍ਹ ਅਲੋਪ ਹੁੰਦੇ ਜਾ ਰਹੇ ਨੇ, ਕੀ ਕਹਿਣਾ ਤੇਰੇ ਮਾਤਾ, ਇਹ ਮੇਲੇ ਲੱਗਣੇ ਜੀ?
ਪਹਿਲਾਂ ਪੁੱਤ ਮੇਲੇ ਬਹੁਤ ਲੱਗਦੇ ਤੇ ਪਹਿਲਾਂ ਪੈਸੇ ਨਹੀਂ ਲੱਗਦੇ ਸੀ, ਫਰੀ ਸੀ। ਹੁਣ ਪੈਸੇ ਲੱਗਦੇ, ਮਹਿੰਗਾਈ ਵਾਹਲੀ ਹੋ ਰਹੀ ਹੈ, ਇਸ ਕਰਕੇ ਘੱਟ ਆ।
ਦੇਖਣ ਚਾਹੀਦੇ ਫਿਰ ਇਹੋ ਜਿਹੇ ਮੇਲੇ?
ਦੇਖਣ ਨੂੰ ਤਾਂ ਵਧੀਆ ਹੈ, ਪਹਿਲਾਂ ਵੀ ਦੇਖਣ ਨੂੰ ਬਹੁਤ ਵਧੀਆ ਆਉਂਦੇ ਸੀ।
ਅੱਜ ਕੱਲ੍ਹ ਦੀ ਜਿਹੜੀ ਸਾਡੀ ਹੈਗੀ ਪੀੜ੍ਹੀ, ਨੌਜਵਾਨ ਪੀੜ੍ਹੀ, ਉਹ ਜ਼ਿਆਦਾਤਰ ਮੋਬਾਈਲਾਂ 'ਚ ਬਿਜੀ ਹੋ ਗਈ ਹੈ। ਫਿਰ ਅਹ, ਇਹ ਵੀ ਇਸ ਤਰ੍ਹਾਂ ਦੇ ਮੇਲੇ 'ਚ ਆਉਣਾ ਚਾਹੀਦਾ ਉਹਨਾਂ ਨੂੰ?
ਆਉਣਾ ਤਾਂ ਚਾਹੀਦਾ ਮੇਲੇ 'ਚ, ਸਾਰਾ ਕੁਛ ਦਾ ਪਤਾ ਲੱਗ ਜਾਂਦਾ ਪੁੱਤ, ਪਰ ਐਂ ਹੁਣ ਮਹਿੰਗਾਈ ਕਰਕੇ ਥੋੜਾ ਜਿਹਾ ਪੈਸਿਆਂ ਦੇ ਕਰਕੇ ਅਗਲਾ ਘੱਟ।
ਬਿਲਕੁਲ ਜੀ, ਮਾਤਾ ਦਾ ਕਹਿਣਾ ਕਿ ਮੇਲੇ ਆ ਜਿਹੜੇ ਉਹ ਬਿਲਕੁਲ ਫ੍ਰੀ ਲੱਗਣੇ ਚਾਹੀਦੇ ਆ ਤੇ ਫ੍ਰੀ ਵੀ, ਇਹ ਵੀ ਇੱਕ ਫ੍ਰੀ ਆ ਮੇਲਾ। ਜੇ ਆਪਾਂ ਆਖੀਏ ਤਾਂ ਇਹ ਮਾਤਾ, ਇਹ ਵੀ ਮੇਲਾ ਫ੍ਰੀ ਹੈ, ਇਹਦੇ ਸਿਰਫ ਇੱਕ ਐਂਟਰੀ ਟਿਕਟ ਹੀ ਹੈ ਚਾਲੀ ਰੁਪਏ, ਬਾਕੀ ਮੇਲਾ ਤੁਸੀਂ ਫ੍ਰੀ ਦੇਖ ਸਕਦੇ ਹੋ।
ਹਾਂ, ਫਿਰ ਹੀ ਮੈਂ ਦੇਖ ਰਹੀ।
ਚਾਲੀ ਰੁਪਏ ਕੋਈ ਜ਼ਿਆਦਾ ਵੀ ਨਹੀਂ ਹੈ।
ਹਾਂ, ਕੋਈ ਜ਼ਿਆਦਾ ਵੀ ਨਹੀਂ ਮਹਿੰਗਾਈ ਦੇ ਹਿਸਾਬ ਨਾਲ।
ਚਾਲੀ ਰੁਪਏ ਦੇ ਜਹਾਜ਼ ਤੇ ਤੁਸੀਂ ਆਏ ਹੋ, ਜਹਾਜ਼ ਤੇ ਫਿਰ ਜਹਾਜ਼ ਤੇ ਉਤਰੇ ਹੋ, ਵਧੀਆ ਨਹੀਂ ਲੱਗਦਾ ਕਿ ਬਿਨਾਂ ਪਾਸਪੋਰਟ ਜਹਾਜ਼ ਤੇ ਆ ਗਏ?
ਇਹ ਤਾਂ ਹੈ।
ਬਿਲਕੁਲ ਜੀ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋ ਮੇਲੇ 'ਚ ਆਏ?
ਮੇਲਾ ਬਹੁਤ ਵਧੀਆ ਜੀ। ਮੈਨੂੰ ਲੱਗਦਾ ਇੱਕ ਤਾਂ ਖਾਸੀਅਤ ਮੇਲੇ ਦੀ ਇਹ ਵੀ ਇੱਥੇ ਇੱਕ ਚੀਜ਼ ਦੀ ਇੱਕੋ ਹੀ ਸਟਾਲ ਲੱਗੀ ਹੋਈ ਹੈ, ਜਿਹਦੇ ਨਾਲ ਦੁਕਾਨਦਾਰਾਂ ਨੂੰ ਵੀ ਕਾਫੀ ਮੁਨਾਫਾ ਹੋਣਾ, ਕਿਉਂਕਿ ਸੇਲ ਹੈ ਫਿਰ ਇੱਕ ਹੀ ਦੁਕਾਨਦਾਰ ਦੀ ਹੋਣੀ ਹੈ ਨਾ। ਬਾਕੀ ਕਲਚਰਲ ਪ੍ਰੋਗਰਾਮ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਕੋਈ ਮਤਲਬ ਸਾਡੇ ਕਲਚਰ ਤੋਂ ਹਟ ਕੇ ਗਤੀਵਿਧੀਆਂ ਹੋਣ ਜਾਂ ਮਤਲਬ ਸਾਡੇ ਇਹੋ ਜਿਹਾ ਮਤਲਬ ਸਿਸਟਮ ਹੋਵੇ ਜੋ ਕਿਸੇ ਲੋਕਾਂ ਨੂੰ ਪਸੰਦ ਨਾ ਆਉਂਦਾ ਹੋਵੇ।
ਕਿੰਨੇ ਕੁ ਲੋਕ ਆ ਰਹੇ ਨੇ ਸ਼ਹਿਰ ਵਾਸੀ, ਕੀ ਅਪੀਲ ਕਰਨਾ ਸ਼ਹਿਰ ਵਾਸੀਆਂ ਨੂੰ ਇਹ ਮੇਲੇ ਹੋਣੇ ਚਾਹੀਦੇ ਆ?
ਮੇਲੇ ਇਸ ਤਰ੍ਹਾਂ ਦੇ ਲੱਗਦੇ ਰਹਿਣੇ ਚਾਹੀਦੇ ਨੇ, ਕਿਉਂਕਿ ਇੱਥੇ ਇੱਕ ਤਾਂ ਇਹਦੇ ਨਾਲ ਇਹ ਹੈ ਵੀ ਆਪਾਂ ਨੂੰ ਇੱਕ ਤਾਂ ਮੰਨ ਲਓ ਆਪਾਂ ਕਹਿ ਦਈਏ ਵੀ ਇਕੱਲੇ ਪੰਜਾਬ ਦਾ ਸੱਭਿਆਚਾਰ ਦੇਖਣ ਨੂੰ ਮਿਲਦਾ, ਪਰ ਇੱਥੇ ਵੱਖੋ ਵੱਖ ਸਟੇਟ ਦੇ ਜਦੋਂ ਦੁਕਾਨਦਾਰ ਆਏ ਨੇ ਤਾਂ ਵੱਖੋ ਵੱਖ ਸਟੇਟ ਦਾ ਸਮਾਨ ਵੀ ਇੱਥੇ ਸੋ ਵੱਖੋ ਵੱਖ ਤਰ੍ਹਾਂ ਦਾ ਸੱਭਿਆਚਾਰ ਹੈ ਜਿਹੜਾ ਦੇਖਣ ਨੂੰ ਮਿਲੂਗਾ। ਅਤੇ ਡੇਲੀ ਲੋਕ ਇੱਥੇ ਵਧੀਆ ਮੇਲਾ ਭਰਦਾ, ਡੇਲੀ ਵਧੀਆ ਵੱਡੀ ਕੁਆਂਟਿਟੀ ਦੇ ਵਿੱਚ ਲੋਕ ਆ ਰਹੇ ਨੇ ਅਤੇ ਹੋਰਾਂ ਨੂੰ ਵੀ ਜਿਹੜੇ ਇਸ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਕੀ ਦੇਖ ਰਹੇ ਨੇ ਮੇਲਾ ਜਾਂ ਖਬਰ ਦਾ ਪਤਾ ਲੱਗ ਰਿਹਾ, ਤਾਂ ਉੱਥੇ ਇਹਨਾਂ ਨੂੰ ਆਉਂਦੇ ਰਹਿਣਾ ਚਾਹੀਦਾ ਅਤੇ ਆਉਣ ਆਉਣ ਵੱਧ ਤੋਂ ਵੱਧ।
ਬਿਲਕੁਲ ਜੀ, ਤੁਸੀਂ ਦੇਖ ਰਹੇ ਕਿ ਇਸ ਦੇ ਵਿੱਚ ਉੱਠ ਵੀ ਮਿਲ ਰਹੇ ਨੇ ਇਸ ਮੇਲੇ ਦੇ ਵਿੱਚ। ਜਿਸ ਤਰ੍ਹਾਂ ਪੁਰਾਣੇ ਮੇਲਿਆਂ ਦੇ ਵਿੱਚ, ਪੁਰਾਣੀਆਂ ਵਿਰਾਸਤਾਂ ਦੇ ਵਿੱਚ ਇਸ ਤਰ੍ਹਾਂ ਦੇ ਮੇਲੇ ਲੱਗਦੇ ਸੀ ਜਿੱਥੇ ਉੱਠ ਘੋੜੇ ਹੁੰਦੇ ਸੀ, ਲੇਕਿਨ ਇਸ ਮੇਲੇ ਦੇ ਵਿੱਚ ਵੀ ਕਾਫੀ ਕੁਝ ਦੇਖਣ ਨੂੰ ਮਿਲ ਰਿਹਾ। ਅਸੀਂ ਇੱਕ ਵਾਰੀ ਇਸ ਨੂੰ ਆਪਣੀਆਂ ਸਾਰੀਆਂ ਤਸਵੀਰਾਂ ਤੇ ਸਾਥੀ ਨੂੰ ਕਹੂੰਗੇ ਇਧਰ ਆਪਾਂ ਝੂਲੇ ਦੇ ਆ, ਇਹ ਜਿਹੜੀਆਂ ਤਸਵੀਰਾਂ ਨੇ ਇਹ ਸਾਰੀਆਂ ਦਿਖਾ ਦੇਣ। ਤੇ ਜਿੱਥੇ ਇਸ ਦੇ ਨਾਲ ਅ, ਅ, ਆਪਣਾ ਸ਼ਹਿਰ ਵਾਸੀ ਵੱਡੀ ਗਿਣਤੀ ਵਿੱਚ ਇਸ ਦਾ ਆਨੰਦ ਲੈ ਰਹੇ ਨੇ। ਲੇਕਿਨ ਇੱਥੇ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਵੱਲੋਂ ਝੂਟੇ ਨੇ ਜਿਹੜੇ ਜਹਾਜ਼ ਦੇ ਉਹ ਬਿਲਕੁਲ ਫ੍ਰੀ ਵੀ ਆਪਾਂ ਲੈ ਜਾ ਰਹੇ ਨੇ।